ਹਾਂ ਲਓ ਜੀ, ਆਪਾਂ ਅਕਸਰ ਸੁਣਦੇ ਰਹਿੰਦੇ ਹਾਂ ਬਈ ਸਰਕਾਰੀ ਸੰਪਤੀ ਦਾ ਜੇ ਕੋਈ ਵਿਅਕਤੀ ਨੁਕਸਾਨ ਕਰਦਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ। ਪਰੰਤੂ ਆ ਲੁਧਿਆਣਾ ਚੰਡੀਗੜ੍ਹ ਮਾਰਗ ਤੇ ਇਸ ਵਕਤ ਖੜਾ ਮੈਂ ਪਿੰਡ ਮੰਡੇਰਾਂ ਦੇ ਕੋਲ, ਗੰਗਾ ਰਾਮ ਦੇ ਪੈਟਰੋਲ ਪੰਪ ਦੇ ਕੋਲ, ਔਰ ਆਹ ਗੁੱਜਰਾਂ ਦੀਆਂ ਜਿਹੜੀਆਂ ਮੱਝਾਂ ਨੇ, ਅਨੇਕਾਂ ਵਾਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹਰ ਸਾਲ ਮਤਲਬ ਕਹਿੰਦੇ ਨੇ ਵੀ ਜੇ ਕੋਈ ਸਰਕਾਰੀ ਸੰਪਤੀ ਦਾ ਨੁਕਸਾਨ ਕਰਦਾ, ਖਾਸ ਕਰ ਗੁੱਜਰਾਂ ਦੀਆਂ ਮੱਝਾਂ ਜੇਕਰ ਸਰਕਾਰੀ ਸੰਪਤੀ ਦਾ ਨੁਕਸਾਨ ਕਰਦੀਆਂ ਤਾਂ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਊਗਾ। ਆਮ ਤੌਰ ਤੇ ਆਪਾਂ ਇਹ ਗੱਲਾਂ ਸੁਣਦੇ ਹਾਂ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹਰ ਵਾਰ ਕਹਿੰਦੇ ਨੇ। ਪਰੰਤੂ ਆਹ ਦੇਖ ਲਓ ਬਈ ਇੱਕ ਪਾਸੇ ਜੰਗਲਾਤ ਮਹਿਕਮੇ ਦਾ ਪੂਰਾ ਜ਼ੋਰ ਲੱਗਿਆ ਹੋਇਆ ਔਰ ਜੰਗਲਾਤ ਮੰਤਰੀ ਦਾ ਪੂਰਾ ਜ਼ੋਰ ਲੱਗਿਆ ਹੋਇਆ, ਸਾਡੇ ਮੁੱਖ ਮੰਤਰੀ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਆਪਾਂ ਵੱਧ ਤੋਂ ਵੱਧ ਪੌਦੇ ਲਾਉਣੇ ਨੇ, ਰੁੱਖ ਲਾਉਣੇ ਨੇ, ਤਾਂ ਜੋ ਵਾਤਾਵਰਨ ਨੂੰ ਬਰਾਬਰ ਕੀਤਾ ਜਾਵੇ, ਸ਼ੁੱਧਤਾ ਲਿਆਈ ਜਾਵੇ ਵਾਤਾਵਰਨ 'ਚ। ਔਰ ਦੂਜੇ ਪਾਸੇ ਆਹ ਦੇਖ ਲਓ ਇੱਧਰ ਕੋਈ ਨਹੀਂ ਪੁੱਛਣ ਵਾਲਾ, ਕੋਈ ਕਾਨੂੰਨ ਨਹੀਂ, ਕੋਈ ਕਾਇਦਾ ਨਹੀਂ, ਕੁਛ ਨਹੀਂ। ਔਰ ਇਹਨਾਂ ਨੇ ਕਮਲੇ ਜਿਹੇ ਬੰਦੇ ਰੱਖੇ ਹੋਏ ਨੇ, ਇੱਕ ਗੁੱਜਰਾਂ ਨੇ, ਆਹ ਦੇਖੋ ਇੱਧਰ, ਉਹ ਸਾਹਮਣੇ ਇੱਕ ਬੰਦਾ ਆ ਰਿਹਾ, ਇੱਕ ਔਰਤ ਆ, ਔਰ ਇਹਨਾਂ ਨੂੰ ਵੀ ਕੋਈ ਪੁੱਛ ਨਾ ਸਕੇ, ਇੱਕ ਔਰਤ ਆ ਤੇ ਇੱਕ ਉਹ ਕਮਲਾ ਜਿਹਾ ਬੰਦਾ। ਆਹ ਚੁੰਨੀ ਪਰੇ ਕਰੋ ਜੀ, ਦੱਸੋ ਕਿੱਥੋਂ ਆਏ ਹੋ ਤੁਸੀਂ ਬੀਬੀ, ਕਿੱਥੋਂ ਆਏ ਹੋ?
ਹਾਂਜੀ, ਕਟਾਲੇ ਤੋਂ ਆਏ।
ਆਪਣੀ ਸ਼ਕਲ ਦਿਖਾਓ ਜੀ, ਪਤਾ ਲੱਗੇ ਵੀ ਕਿੱਥੇ ਰਹਿੰਦੇ ਹੋ ਤੁਸੀਂ, ਦੱਸੋ ਐਡਰੈਸ ਦੱਸੋ ਆਪਣਾ ਕੀ ਆ। ਹੁਣ ਇਹਨੇ ਮੂੰਹ ਲੁਕੋ ਲਿਆ ਜੀ, ਆਹ ਦੇਖ ਲਓ, ਇਹ ਬੀਬੀ ਨੇ ਮੂੰਹ ਲੁਕੋ ਲਿਆ ਵੀ ਮੇਰੀ ਪਹਿਚਾਣ ਨਾ ਹੋ ਸਕੇ, ਔਰ ਆਹ ਬੰਦਾ ਸਾਹਮਣੇ, ਉਹਦਾ ਕੋਈ ਮਤਲਬ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੋਣੀ ਉਸ ਬੰਦੇ ਦੀ, ਉਹ ਪਤਾ ਨਹੀਂ ਬੰਦਾ ਕੌਣ। ਤੁਸੀਂ ਦੱਸੋ ਕਿੱਥੋਂ ਆਏ ਹੋ, ਕਿਉਂ ਡਰਦੇ ਹੋ? ਆਹ ਚੁੰਨੀ ਪਰੇ ਕਰੋ ਆਪਣੀ, ਪਤਾ ਲੱਗੇ ਜੀ ਕਿੱਥੇ ਰਹਿੰਦੇ ਹੋ, ਮਾੜਾ ਜਿਹਾ ਦੱਸੋ ਆਪਣਾ।
ਕਟਾਲੇ ਤੋਂ ਆਏ। ਕਟਾਲੇ ਤੋਂ ਆਏ ਜੀ।
ਇਹ ਤੁਸੀਂ ਕਿਉਂ ਨੁਕਸਾਨ ਕਰਦੇ ਹੋ, ਸਰਕਾਰੀ ਸੰਪਤੀ ਦਾ ਨੁਕਸਾਨ ਕਿਉਂ ਕਰਦੇ ਹੋ?
ਕਟਾਲੇ ਰਹਿੰਦੇ ਆ ਜੀ।
ਤੁਹਾਨੂੰ ਪਤਾ ਵੀ ਇਹ ਸਰਕਾਰੀ ਸੰਪਤੀ ਦਾ ਨੁਕਸਾਨ ਹੁੰਦਾ?
ਅਸੀਂ ਗਾਹਾਂ ਜਾ ਰਹੇ ਜੀ, ਗਾਹਾਂ ਜਾ ਰਹੇ ਹਾਂ।
ਹਾਂਜੀ, ਕਿੱਥੇ ਜਾ ਰਹੇ ਹੋ?
ਅਸੀਂ ਗਾਹਾਂ ਮੈਸਾਂ ਲੈ ਕੇ ਜਾ ਰਹੇ ਹਾਂ।
ਕਿੱਥੇ ਰਹਿੰਦੇ ਹੋ ਬਈ, ਕਿੱਥੇ ਰਹਿੰਦੇ ਹੋ?
ਅਸੀਂ ਸਰਮਾਲੇ।
ਹਾਂ, ਕਿੱਥੇ?
ਸਰਮਾਲੇ। ਸਰਮਾਲੇ।
ਸਮਰਾਲੇ। ਇਹ ਤਾਂ ਕਟਾਲੇ ਕਹਿੰਦੀ ਆ।
ਸਰਮਾਲੇ ਤੋਂ ਕਟਾਲੇ ਪੈਂਦਾ।
ਸਮਰਾਲੇ ਤੋਂ ਕਟਾਲਾ ਪੈਂਦਾ। ਰਹਿੰਦੇ ਕਿੱਥੇ?
ਹਾਂ, ਹੇਠੋਂ ਪਿੰਡ ਆ, ਹੇਠੋਂ ਪਿੰਡ।
ਪੱਕੀ ਰਿਹਾਇਸ਼ ਦੱਸੋ ਕਿੱਥੇ ਆ?
ਹੈਂ?
ਪੱਕੀ ਰਿਹਾਇਸ਼ ਕਿੱਥੇ ਆ ਤੁਹਾਡੀ?
ਹੇਠੋਂ ਪਿੰਡ।
ਹੈਂ?
ਹੇਠੋਂ ਪਿੰਡ।
ਹੇਡੋਂ ਪਿੰਡ ਆ। ਅੱਛਾ, ਹੇਡੋਂ ਆ ਜਟਾਣੇ ਦੇ ਨਾਲ ਹੇਡੋਂ ਰਹਿੰਦੇ ਹੋ।
ਹਾਂ ਹਾਂ।
ਕੀ ਨਾਮ ਆ ਤੇਰਾ?
ਤਾਤੀ।
ਇਹ ਕਿਹਦੀਆਂ ਮੱਝਾਂ ਨੇ? ਇਹ ਮੱਝਾਂ ਕਿਹਦੀਆਂ?
ਇਹ ਸਾਡੀਆਂ ਹੈ।
ਕਿਹਦਾ ਨਾਮ ਕੀ ਆ, ਮਾਲਕ ਕੌਣ ਆ ਮੱਝਾਂ ਦਾ?
ਮਾਲਕ ਮੇਰੇ ਭਰਾਵਾਂ ਦੀ ਹੈ।
ਕੀ ਨਾਮ ਉਹਦਾ? ਕੀ ਨਾਮ ਆ?
ਨਾਮ ਮੇਰਾ ਡੈਡੀ ਦਾ ਨਾਮ
ਕੀ ਨਾਮ ਆ ਡੈਡੀ ਦਾ?
ਆਸ਼ਿਕ ਅਲੀ।
ਆਸ਼ਕ ਅਲੀ। ਅੱਛਾ, ਭਰਾ ਦਾ ਨਾਮ ਕੀ ਆ?
ਹੂੰ।
ਭਰਾ ਦਾ?
ਬਿਲਾਲ।
ਹੈਂ?
ਲਾਲ।
ਠੀਕ ਆ। ਸੋ ਇਹਨੇ ਐਡਰੈਸ ਦੱਸਿਆ ਜੀ, ਹੁਣ ਦੇਖ ਲਓ ਤੁਸੀਂ, ਉਧਰੋਂ ਬੀਬੀ ਆ ਜਿਹੜੀ ਉਹ ਚੁੰਨੀ ਲੈ ਕੇ ਆਪਣੇ ਮੂੰਹ ਤੇ ਭੱਜ ਗਈ ਔਰ ਕੋਈ ਆਪਣਾ ਇਹ ਐਡਰੈਸ ਨਹੀਂ ਦੱਸਦੇ। ਵੈਸੇ ਹੇਡੋਂ ਰਹਿੰਦੇ ਨੇ ਇਹ, ਉਹਨੇ ਦੱਸਿਆ, ਉਹਨੇ ਨਾਮ ਵੀ ਦੱਸਤਾ। ਆਹ ਦੇਖ ਲਓ ਤੁਸੀਂ, ਆਹ ਤਰੀਕੇ ਦੇ ਨਾਲ ਜਿਹੜੀ ਸਰਕਾਰੀ ਸੰਪਤੀ ਦਾ ਇਹ ਨੁਕਸਾਨ ਕਰਦੇ ਨੇ। ਉਧਰ ਆਪਾਂ ਪੁਲਿਸ ਨੂੰ ਵੀ ਪੁੱਛਾਂਗੇ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਵੀ ਜੇ ਲੋੜ ਪਈ ਪੁੱਛਾਂਗੇ। ਮੈਂਬਰ ਪੰਚਾਇਤ ਜਗਤਾਰ ਸਿੰਘ ਮੰਡੇਰਾ ਮੌਜੂਦ ਨੇ, ਪਿੰਦਾ ਮਡੇਰਾ, ਇਹ ਆਏ ਨੇ ਔਰ ਇਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਜਗਤਾਰ ਸਿੰਘ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਤੇ?
ਬਸ ਕਹਿਣਾ ਤਾਂ ਕੀ ਆ ਜੀ, ਦਰਖਤਾਂ ਦਾ ਬਹੁਤ ਨੁਕਸਾਨ ਕਰਦੇ ਨੇ ਜੀ ਇਹ ਦਰਖਤ। ਕਦੇ ਨਰੇਗਾ 'ਚ ਲਾਉਂਦੇ ਆ, ਕਦੇ ਕਾਸੇ 'ਚ ਲਾਉਂਦੇ ਆ, ਕਈ ਸੰਸਥਾਵਾਂ ਨੇ ਜਿਹੜੀਆਂ ਦਰਖਤ ਲਾਉਂਦੀਆਂ ਨੇ, ਪਰ ਇਹ ਸਾਰੇ ਦਰਖਤਾਂ ਦਾ ਨੁਕਸਾਨ ਕਰਦੇ ਨੇ। ਅਤੇ ਜੇ ਅੱਗੇ ਤੋਂ ਇਹਨਾਂ ਨੂੰ ਕੋਈ ਬੋਲਦੇ ਆ ਤਾਂ ਇਹਨਾਂ ਦੇ ਲੇਡੀਜ਼ ਨੇ ਜੋ ਉਹ ਮੂਹਰੇ 'ਤੇ ਗਲਤ ਬੋਲਦੇ ਨੇ, ਕੱਪੜੇ ਪਾੜਨ ਦਾ ਧਮਕੀਆਂ ਦਿੰਦੇ ਨੇ, ਬਹੁਤ ਤਰ੍ਹਾਂ ਦਾ ਜਾਣੀ ਕਿ ਵਤੀਰਾ ਗਲਤ ਕਰਦੇ ਨੇ, ਨੁਕਸਾਨ ਬਹੁਤ ਹੋ ਰਿਹਾ ਜੀ। ਅਤੇ ਬਾਕੀ ਫਸਲਾਂ ਦਾ ਤਾਂ ਜੋ ਨੁਕਸਾਨ ਕਰਦੇ ਆ, ਇਹਦਾ ਸਰਕਾਰੀ ਸੰਪਤੀ ਨੂੰ ਵੀ ਨਹੀਂ ਬਖਸ਼ ਦੇਣਗੇ। ਸਾਰੇ ਦਰਖਤ ਖਵਾਤੇ ਆ ਜੀ ਇਹਨਾਂ ਨੇ। ਇਹ ਦਰਖਤਾਂ ਦੀ ਜੋ ਜਾਣੀ ਕਿ ਸੜਕ ਬਣੀ ਸੀਗੀ, ਇਹ ਦਰਖਤ ਸਰਕਾਰ ਵੱਲੋਂ ਵੀ ਜਾਣੀ ਕਿ ਉਹ ਤਾਂ ਵੀ 3-4 ਸਾਲਾਂ 'ਚ ਦਰਖਤ ਇਹ ਪਲ ਜਾਣਗੇ, ਪਰ ਜੇ ਇਹੀ ਕੰਮ ਇਹਨਾਂ ਵਾਲੇ ਰਹੇ ਗੁੱਜਰਾਂ ਵਾਲੇ ਤਾਂ ਤਕਰੀਬਨ ਮੈਨੂੰ ਨਹੀਂ ਆਸ ਵੀ ਉਰੇ 20 ਸਾਲ ਕੋਈ ਦਰਖਤ ਪਲ ਜਾਊਗਾ।
ਬਿਲਕੁਲ।
ਹਾਂਜੀ।
ਅੱਛਾ, ਪੁਲਿਸ ਕੁਛ ਕਰਦੀ ਆ, ਸਰਕਾਰ ਕੁਛ ਕਰਦੀ ਆ ਇਹ ਗੁੱਜਰਾਂ ਦੇ ਖਿਲਾਫ?
ਨਹੀਂ ਜੀ, ਹੁਣ ਤੁਹਾਡੇ ਸਾਹਮਣੇ ਆ ਜੀ, ਮੇਨ ਹਾਈਵੇ ਆ ਜੀ ਅਤੇ ਸ਼ਰੇਆਮ ਜਾ ਰਹੇ ਨੇ, ਕੋਈ ਇਹਨਾਂ ਨੂੰ ਉਹ ਨਹੀਂ ਹੈਗਾ, ਰੋਕ ਟੋਕ ਨਹੀਂ ਹੈਗੀ, ਕੋਈ ਉਹ ਨਹੀਂ। ਮੈਨੂੰ ਤਾਂ ਕੋਈ ਉਮੀਦ ਨਹੀਂ ਹੈਗੀ ਵੀ ਕੋਈ ਪ੍ਰਸ਼ਾਸਨ ਕੁਛ ਇਸ ਸੰਬੰਧੀ ਕੁਛ ਕਰ ਰਿਹਾ।
ਅੱਛਾ, ਚਲੋ, ਦੱਸਿਆ ਸੁਣਿਆ ਤੁਸੀਂ ਮੈਂਬਰ ਪੰਚਾਇਤ ਨੇ ਜਗਤਾਰ ਸਿੰਘ ਵੀ ਪ੍ਰਸ਼ਾਸਨ ਵੀ ਕੁਛ ਨਹੀਂ ਕਰਦਾ, ਪੁਲਿਸ ਵੀ ਕੁਛ ਨਹੀਂ ਕਰਦੀ, ਔਰ ਫਿਰ ਬੰਦਾ ਜਾਵੇ ਤਾਂ ਜਾਵੇ ਕਿੱਥੇ?
ਹਾਂਜੀ।
ਇੱਕ ਪਾਸੇ ਸਰਕਾਰ ਗੱਲਾਂ ਕਰਦੀ ਹੈ, ਸਰਕਾਰੀ ਸੰਪਤੀ ਦਾ ਨੁਕਸਾਨ ਹੋ ਰਿਹਾ, ਰੁੱਖ ਲਗਾਉਣ ਦੀ ਗੱਲ ਕਰਦੀ ਹੈ ਸਰਕਾਰ, ਪਰ ਇਹਨਾਂ ਗੁੱਜਰਾਂ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਹੈਗੀ। ਦੇਖ ਸਕਦੇ ਹੋ ਤੁਸੀਂ, ਸਿਰੇ ਤੋਂ ਸਿਰੇ ਤੱਕ ਇਦਾਂ ਹੀ ਦਰਖਤ, ਜਿਹੜੇ ਛੋਟੇ ਦਰਖਤ ਨੇ, ਸਾਰੇ ਮੱਝਾਂ ਨੇ ਚੂੰਡ ਲੈਣੇ ਨੇ ਔਰ ਕਿੱਡਾ ਵੱਡਾ ਨੁਕਸਾਨ ਹੁੰਦਾ ਸਰਕਾਰੀ ਸੰਪਤੀ ਦਾ। ਤੁਸੀਂ ਅੱਗੇ ਵੀ ਦੇਖਦੇ ਹੋ ਅਜਿਹੀਆਂ ਵੀਡੀਓ, ਪਰ ਕੋਈ ਇਹਨਾਂ ਨੂੰ ਕਹਿਣ ਵਾਲਾ ਨਹੀਂ, ਕੋਈ ਪਰਚਾ ਦਰਜ ਕਰਨ ਵਾਲਾ ਨਹੀਂ। ਕਿੰਨਾ ਨੁਕਸਾਨ ਹੋ ਰਿਹਾ। ਤੇ ਹੁਣ ਪੁਲਿਸ ਅਫਸਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਾਂਗੇ ਵੀ ਕੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਦੇ ਕੀਤੀ ਹੈ ਜਾਂ ਹੁਣ ਕਰੋਗੇ।